ਹਾਂਜੀ ਕੀ ਚਾਹੀਦਾ ਇਹ ਆਵਾਜ਼ ਤਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਸੁਣੀ ਹੋਣੀ ਆ ਬਿਲਕੁਲ ਕਿਉਂਕਿ ਸੋਸ਼ਲ ਮੀਡੀਆ ਤੇ ਇਹ ਆਵਾਜ਼ ਬਹੁਤ ਪਪੂਲਰ ਹੋਈ ਸੀ ਕਿ ਹਾਂਜੀ ਬ੍ਰੈਮਟਨ ਵਾਲਿਓ ਕਿਦਾਂ ਕੀ ਚਾਹੀਦਾ ਔਰ ਇਸ ਤੋਂ ਬਾਅਦ ਵਿੱਚ ਜਿਹੜੇ ਮੀਮ ਬਣ ਲੱਗੇ ਉਹ ਸਾਰੇ ਤੁਸੀਂ ਜਾਣਦੇ ਹੋ ਪਰ ਤੁਹਾਨੂੰ ਦੱਸਦੀ ਕਿ ਹੁਣ ਹਾਂਜੀ ਕੀ ਚਾਹੀਦਾ ਵਾਲਿਆਂ ਨੂੰ ਵੀ ਵਕਤ ਪਿਆ ਹੋਇਆ ਜੀ ਹਾਂ ਇਹ ਤਸਵੀਰਾਂ ਦਿਖਾ ਰਿਹਾ ਜਿਨ੍ਹਾਂ ਦੇ ਉੱਪਰ ਕੈਨੇਡਾ ਦੀ ਪੀਲ ਪੁਲਿਸ ਨੇ ਸਖਤੀ ਵਰਤੀ ਹੈ ਔਰ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਕਿਸ ਜੁਰਮ ਦੇ ਉੱਪਰ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ ਔਰ ਉਸ ਤੋਂ ਬਾਅਦ ਹਾਲਾਂਕਿ ਇਹਨਾਂ ਨੂੰ ਕੁਝ ਟਰਮਸ ਐਂਡ ਕੰਡੀਸ਼ਨਸ ਤੇ ਜਿਹੜਾ ਆ ਉਥੋਂ ਰਿਹਾ ਕਰ ਦਿੱਤਾ ਗਿਆ ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਉੱਪਰ ਮਾਮਲੇ ਜਿਹੜੇ ਨੇ ਉਹ ਕਿਹੜੇ-ਕਿਹੜੇ ਦਰਜ ਕੀਤੇ ਗਏ ਨੇ ਕੈਨੇਡਾ ਦੀ ਪੀਲ ਪੁਲਿਸ ਨੇ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਰੁਕਸਾਰ ਹਦੇਨਾਤ ਤੋਂ ਤੁਸੀਂ ਸਾਰੇ ਜਾਣਦੇ ਹੋ ਇੰਸਟਾਗ੍ਰਾਮ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹ ਵੀਡੀਓ ਜਿਹੜੀ ਸੀ ਉਹ ਬਹੁਤ ਵਾਇਰਲ ਹੋਈ ਤੁਸੀਂ ਸਾਰੇ ਹੀ ਜਾਣਦੇ ਹੋ ਜਿਸ ਦੇ ਵਿੱਚ ਰੁਕਸਾਰ ਅਚਕਜ਼ਈ ਇਹਨਾਂ ਦਾ ਨਾਮ ਹੈ ਸੋਸ਼ਲ ਮੀਡੀਆ ਤੇ ਜਦੋਂ ਗੱਡੀਆਂ ਦੀ ਸੇਲ ਪਰਚੇਸ ਦੇ ਬਾਰੇ ਦੇਖਦੇ ਸੀ ਸੁਣਦੇ ਸੀ ਤਾਂ ਉਦੋਂ ਰੁਕਸਾਰ ਖੁਣੀ ਬਹੁਤ ਵਾਇਰਲ ਸੀ ਕਿ ਹਾਂਜੀ ਬ੍ਰੈਮਟਨ ਵਾਲਿਓ ਕੀ ਚਾਹੀਦਾ ਤਾਂ ਹੁਣ ਇਹਨਾਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਤੁਹਾਨੂੰ ਦੱਸਦੀ ਕਿ ਇਹਨਾਂ ਦੇ ਉੱਪਰ ਕਿਸ ਕਾਰਨ ਕਾਰਵਾਈ ਕੀਤੀ ਗਈ ਹੈ ਔਰ ਕਿਉਂ ਕਾਰਵਾਈ ਕੀਤੀ ਗਈ ਹੈ ਤੁਹਾਨੂੰ ਦੱਸਦੀ 21 ਸਾਲ ਰੁਕਸਾਰ ਉਹਨਾਂ ਦੀ ਉਮਰ ਦੱਸੀ ਗਈ ਹੈ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਇਹਨਾਂ ਦੇ ਉੱਪਰ ਦੋਸ਼ ਜਿਹੜੇ ਲਿਖਾਏ ਨੇ ਜਬਰੀ ਵਸੂਲੀ ਦੇ ਦੋਸ਼ ਲਗਾਏ ਨੇ ਔਰ ਇਹ ਇਹਨਾਂ ਨੂੰ ਬ੍ਰੈਮਟਨ 온ਟਾਰੀਓ ਆਫ کورٹ ਜਸਟਿਸ ਵਿੱਚ ਜ਼ਮਾਨਤ ਦੀ ਸੁਣਵਾਈ ਦੇ ਲਈ ਹਿਰਾਸਤ ਦੇ ਵਿੱਚ ਰੱਖਿਆ ਗਿਆ ਹਾਲਾਂਕਿ ਉਸ ਤੋਂ ਬਾਅਦ ਜ਼ਮਾਨਤ ਦੇ ਦਿੱਤੀ ਗਈ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜ਼ਮਾਨਤ ਮਿਲੀ ਹੈ ਪਰ ਜਬਰੀ ਵਸੂਲੀ ਦੇ ਇਹਨਾਂ ਦੇ ਉੱਪਰ ਤੇ ਐਕਸਟਰੈਕਸ਼ਨ ਦੇ ਇਹਨਾਂ ਦੇ ਉੱਪਰ ਜਿਹੜੇ ਚਾਰਜਸ ਨੇ ਉਹ ਲਗਾਏ ਗਏ ਨੇ ਬਾਕੀ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਹੋਰ ਵੀ ਪੰਜ ਜਾਣੇ ਇਸ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਔਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਇਹ EITF ਹੈ ਕੈਨੇਡਾ ਦੀ EITF ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਸੀ ਔਰ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਹਥਿਆਰ ਇਹਨਾਂ ਦੇ ਕੋਲੋਂ ਬਰਾਮਦ ਕੋਏ ਨੇ ਉਹ ਵੀ ਪੁਲਿਸ ਨੇ ਬਰਾਮਦ ਕੀਤੇ ਨੇ ਔਰ ਇਹਨਾਂ ਦੇ ਉੱਪਰ ਕਾਰਵਾਈ ਵੀ ਕੀਤੀ ਹੈ ਤੇ ਹੁਣ ਇਹ ਪੁਲਿਸ ਦੀ ਨਿਗਾਹ ਦੇ ਵਿੱਚ ਨੇ ਕਿਉਂਕਿ ਹਾਂਜੀ ਕੀ ਚਾਹੀਦਾ ਬਹੁਤ ਵਾਇਰਲ ਹੋਇਆ ਹੈ ਪਰ ਹਾਂਜੀ ਕੀ ਚਾਹੀਦੇ ਦਾ ਪਿੱਛੇ ਦਾ ਸੱਚ ਉਹ ਅਸੀਂ ਇਹ ਤੁਹਾਨੂੰ ਸੁਣਾ ਰਹੇ ਹਾਂ ਕਿ ਆਖਿਰ ਦੇ ਵਿੱਚ ਮਾਮਲਾ ਕੀ ਹੈ ਕੈਨੇਡਾ ਦੀ ਪੀਲ ਪੁਲਿਸ ਤੇ EIITF ਜਿਹੜੀ ਇੱਕ ਸਪੈਸ਼ਲ ਟਾਸਕ ਫੋਰਸ ਬਣਾਈ ਗਈ ਹੈ ਕੈਨੇਡਾ ਨੇ ਉਹਨਾਂ ਨੇ ਪੰਜ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵੱਲੋਂ ਕਿਸੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਵੱਡੀ ਰਕਮ ਦੀ ਮੰਗ ਕੀਤੀ ਜਾਂਦੀ ਸੀ ਜਿਵੇਂ ਐਕਸਟਰਸ਼ਨ ਹੋ ਗਈ ਕਿਸੇ ਨੂੰ ਥ੍ਰੈਟ ਕਰਨਾ ਤਾਂ ਇਹਦੇ ਵਿੱਚ ਸ਼ਾਮਿਲ ਹੈ ਤਾਂ 27 ਸਾਲਾ ਅਬਦੁਮਾਨ ਸੇਖੋਂ ਹੁਣਾਂ ਨੂੰ ਵਿਰਾਸਤ ਦੇ ਵਿੱਚ ਲਿਆ ਸੀ ਉਹ ਵੀ ਇਹਨਾਂ ਦੇ ਵਿੱਚ ਸ਼ਾਮਿਲ ਨੇ ਉਹਨਾਂ ਦੇ ਉੱਪਰ ਇਹ ਦੋ ਸੀ ਕਿ ਉਹਨਾਂ ਨੇ ਤੁਹਾਨੂੰ ਦੱਸਦੀ ਕਿ ਗੋਲਾ ਬਾਰੂਦ ਦੀ ਵਰਤੋਂ ਕੀਤੀ ਹੈ ਉਹ ਜੰਤਰਾਂ ਦੀ ਵਰਤੋਂ ਕੀਤੀ ਹੈ ਹਥਿਆਰ ਅਣਅਧਿਕਾਰਤ ਕਬਜ਼ੇ ਦੇ ਵਿੱਚ ਰੱਖੇ ਕੋਈ ਨਹੀਂ ਯਾਨੀ ਕਿ ਲਾਪਰਵਾਹੀ ਦੇ ਨਾਲ ਵਰਤੋਂ ਕੀਤੀ ਗਈ ਹੈ ਬਿਨਾ ਲਾਇਸੈਂਸ ਵਾਲੇ ਹਥਿਆਰ ਨੇ ਔਰ ਲਾਈਸੈਂਸ ਦੇ ਨਾਲ ਛੇੜਖਾਣੀ ਕਰਕੇ ਹਥਿਆਰ ਰੱਖੇ ਕੋਈ ਨਹੀਂ ਪਹਿਲੇ ਨੰਬਰ ਤੇ ਐਨਆਰ ਇਹਨਾਂ ਦੇ ਨਾਲ ਇੱਕ ਹੋਰ ਸ਼ਾਮਿਲ ਨੇ ਹਾਲਾਂਕਿ ਇਹਨਾਂ ਨੂੰ ਵੀ ਕੋਰਟ ਦੇ ਵਿੱਚ ਜਿਹੜਾ ਭੇਜਿਆ ਗਿਆ ਔਰ ਕੋਰਟ ਨੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੈ ਤੇ ਰਿਹਾ ਕਰ ਦਿੱਤਾ ਹੈ ਔਰ ਇਸ ਦੇ ਨਾਲ ਕੀ ਹਰਮਨਜੀਤ ਸਿੰਘ 25 ਸਾਲਾ ਬ੍ਰੈਂਟਨ ਦੇ ਨੇ ਇਹ ਵੀ ਇਹ ਵੀ ਘਟਨਾ ਦੇ ਵਿੱਚ ਅ ਸ਼ਾਮਿਲ ਨੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹਨਾਂ ਦੇ ਉੱਪਰ ਵੀ ਜ਼ਬਰੀ ਵਸੂਲੀ ਸਰੀਰਕ ਨੁਕਸਾਨ ਜਾਂ ਮੌਤ ਦਾ ਕਾਰਨ ਬਣਨ ਦੀ ਪੂਰੀ ਧਮਕੀ ਕਿਸੇ ਨੂੰ ਦੇਣਾ ਜਾਨੀ ਕਿ ਥ੍ਰੈਟਨ ਕਾਲ ਦੇਣੀਆਂ ਧਮਕੀ ਭਰੀਆਂ ਗਨ ਪੁਆਇੰਟ ਦੇ ਉੱਪਰ ਵਸੂਲੀ ਕਰਨਾ ਇਸ ਤਰੀਕੇ ਦੇ ਇਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ ਹਾਲਾਂਕਿ ਇਹਨਾਂ ਨੂੰ ਵੀ ਕੋਰਟ ਤੋਂ ਜ਼ਮਾਨਤ ਮਿਲੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਹੁਣ ਇਹਨਾਂ ਨੂੰ ਵੀ ਰਿਹਾਅ ਕਰ ਦਿੱਤਾ ਆਰ 44 ਸਾਲਾ ਤਜਿੰਦਰ ਤਤਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਹ ਤੁਹਾਨੂੰ ਦੱਸਦੀ ਕਿ ਤਜਿੰਦਰ ਤਤਲਾ ਨੇ ਇੱਕ ਵੱਡੇ ਕਾਰੋਬਾਰੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸੀ ਜਿਸ ਕਾਰਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਜਿੰਦਰ ਤਤਲਾ ਨੂੰ ਔਰ ਜਾਂਚ ਦੇ ਦੌਰਾਨ ਖਥਿਆਰ ਵੀ ਜਬਤ ਕੀਤੇ ਗਏ ਸੀ ਜਿਸ ਦੇ ਵਿੱਚ ਹੋਰ ਵੀ ਕਈ ਮਾਮਲੇ ਇਹਨਾਂ ਦੇ ਉੱਪਰ ਦਰਜ ਨੇ ਜਬਰੀ ਵਸੂਲੀ ਨਾ ਸੁਰੱਖਿਅਤ ਸਟੋਰੇਜ ਰਾਹ ਇਸ ਤਰੀਕੇ ਦੇ ਕਾਫੀ ਮਾਮਲੇ ਦਰਜ ਨੇ ਹਾਲਾਂਕਿ ਕੋਰਟ ਤੋਂ ਇਹਨਾਂ ਨੂੰ ਵੀ ਜਿਮਾਰਤ ਮਿਲ ਚੁੱਕੀ ਹੈ ਰੁਕਸਾਰ ਅਚਕ ਜਾਈ 21 ਸਾਲਾ ਰੁਕਸਾਰ ਇਹਨਾਂ ਦੇ ਉੱਪਰ ਵੀ ਦੋਸ਼ ਨੇ ਜਬਰੀ ਵਸੂਲੀ 5000 ਡਾਲਰ ਦੀ ਜਿਹੜੀ ਹੈ ਉਹ ਇਹ ਵੀ ਦੱਸਿਆ ਗਿਆ ਕਿ ਕਪੜਾ ਵੀ ਕੀਤਾ ਗਿਆ ਇਸ ਤਰੀਕੇ ਦੇ ਵੀ ਦੋਸ਼ ਲਗਾਏ ਗਏ ਨੇ ਹਾਲਾਂਕਿ ਇਹਨਾਂ ਨੂੰ ਵੀ ਬ੍ਰੈਂਪਟਨ ਵਿੱਚ 온ਟਾਰੀਓ ਕੋਰਟ ਆਫ ਜਸਟਿਸ ਵਿੱਚੋਂ ਜੁਰਮਾਨਤ ਮਿਲ ਚੁੱਕੀ ਹੈ ਅਤੇ ਇਹਨਾਂ ਨੂੰ ਵੀ ਰਹਾਅ ਕਰ ਦਿੱਤਾ ਗਿਆ ਹੈ ਅਰਖ ਹਮਿਲਟਨ ਦੇ ਰਹਿਣ ਵਾਲੇ 24 ਸਾਲਾ ਦਿਨੇਸ਼ ਕੁਮਾਰ ਵੀ ਇਸ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੇ ਉੱਪਰ ਵੀ ਐਕਸਟਰਸ਼ਨ ਮਨੀ ਜਬਰੀ ਵਸੂਲੀ ਦੇ ਉਹਨਾਂ ਦੇ ਉੱਪਰ ਵੀ ਇਲਜ਼ਾਮ ਲੱਗੇ ਨੇ ਪਰ ਹਾਲਾਕਿ ਉਹਨਾਂ ਨੂੰ ਕੋਈ ਸ਼ਰਤਾਂ ਦੇ ਆਧਾਰ ਤੇ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਤਾਂ ਇਹ ਦੇਖੋ ਕਿ ਜੋ ਚੀਜ਼ ਦਿਖਦੀ ਆ ਉਹਦੇ ਪਿੱਛੇ ਦਾ ਸੱਚ ਕੁਝ ਹੋਰ ਹੁੰਦਾ ਹੈ ਕਈ ਵਾਰੀ ਅਜਿਹੇ ਮਾਮਲੇ ਵੀ ਆਉਂਦੇ ਨੇ ਤਾਂ ਰੁਖਸਾਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਸੀ ਹਾਂਜੀ ਕੀ ਚਾਹੀਦਾ ਬ੍ਰੈਂਪਟਨ ਵਾਲਿਓ ਹਾਂਜੀ ਮਿਲ ਜੇਗਾ ਇਸ ਤਰੀਕੇ ਦੀਆਂ ਉਹ ਵੀਡੀਓ ਜਿਹੜੀਆਂ ਸਿਗੀਆਂ ਵਾਇਰਲ ਸਿਗੀਆਂ ਤਾਂ ਉਸ ਤੋਂ ਬਾਅਦ ਹੁਣ ਇਹ ਖਬਰ ਆਉਂਦੀ ਹੈ ਕਿ ਰੁਕਸਾਰ ਦੇ ਉੱਪਰ ਐਕਸਟਰਸ਼ਨ ਮਨੀ ਦੇ ਇਲਜ਼ਾਮ ਵੀ ਲੱਗੇ ਨੇ ਜਿਸ ਕਾਰਨ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹਾਲਾਂਕਿ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਇਹਨਾਂ ਦੇ ਨਾਲ ਇਹਨਾਂ ਸਣੇ ਪੰਜ ਹੋਰ ਵਿਅਕਤੀ ਇਸ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਨੂੰ ਕੋਰਟ ਤੋਂ ਵੀ ਜ਼ਮਾਨਤ ਮਿਲਿਆ ਪਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਕੁਝ ਹਥਿਆਰ ਵੀ ਜਿਹੜੇ ਆਉਂ